19 ਸਾਲ ਹੋ ਗਏ ਨੇ ਗਮਾਡਾ ਬਣੇ ਨੂੰ ਤੇ ਮੇਰਾ ਸਵਾਲ ਤਾਂ ਸਿਰਫ 350 ਬੂਥ ਬਣਾਉਣ ਦਾ, ਬੂਥ ਵੀ ਨਹੀਂ, ਬੂਥਾਂ ਤੋਂ ਵੀ ਛੋਟੀ ਹੁੰਦੀ ਹੈ ਕਿ ਖੋਖੇ ਵਾਲਿਆਂ ਨੂੰ ਦਿੰਦੇ ਆ। 5 ਫੁੱਟ ਜਾਂ 6 ਫੁੱਟ ਬਾਈ 8 ਫੁੱਟ ਦੀ ਇੱਕ ਜਗ੍ਹਾ ਹੁੰਦੀ ਹੈ ਜਿਹੜੀ ਉਹਨੂੰ ਬਣਾ ਕੇ ਦਿੱਤੀ ਜਾਂਦੀ ਹੈ। ਤੇ 350 ਬੂਥ ਬਣਾਉਣ ਵਾਸਤੇ ਖੋਖਿਆਂ ਦੀ ਜਗ੍ਹਾ 19 ਸਾਲ ਲੱਗ ਗਏ ਤੇ ਹੋਰ ਅੱਗੇ ਕਿੰਨਾ ਕੁ ਸਾਲ ਹੋਰ ਲੱਗਣੇ ਨੇ? ਇੱਕ ਤਾਂ ਇਹ ਮੇਰਾ ਸਵਾਲ ਹੈ ਮੰਤਰੀ ਜੀ। ਇਹ ਕਮੇਟੀ ਕਦੋਂ ਬਣੀ? ਇਹ ਕਮੇਟੀ ਨੇ ਕਦੋਂ ਆਪਣੀ ਰਿਪੋਰਟ ਦੇਣੀ ਆ? ਇਹਦੇ ਵਿੱਚ ਕੋਈ ਇਹਦਾ ਜ਼ਿਕਰ ਨਹੀਂ ਕੀਤਾ ਗਿਆ। ਫਿਰ ਉਹ ਤੋਂ ਬਾਅਦ 6 ਲੈਟਰ ਮੈਂ ਡਿਪਾਰਟਮੈਂਟ ਨੂੰ ਭੇਜੇ ਬਕਾਇਦਾ, ਸੱਤ, ਜਿਹਦਾ ਕੋਈ ਜਵਾਬ ਨਹੀਂ ਆਇਆ ਹੈਗਾ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਬਈ ਲੈਟਰਾਂ ਦੇ ਜਵਾਬ, ਅਸੀਂ ਲੈਟਰ ਪਾਉਂਦੇ ਹਾਂ ਡਿਪਾਰਟਮੈਂਟਾਂ ਦੇ ਵਿੱਚ, ਲੇਕਿਨ ਜਵਾਬ ਦੇਣ ਦਾ ਕੋਈ ਰਿਵਾਜ ਨਹੀਂ ਰਿਹਾ। ਪੰਜ ਛੇ ਮੈਂ ਲੈਟਰ ਪਾਏ ਤੇ ਮੈਨੂੰ ਉਹਦਾ ਕੋਈ ਜਵਾਬ ਨਹੀਂ ਦਿੱਤਾ ਗਿਆ। ਤੇ ਕਮੇਟੀ ਜੇ ਬਣਾਈ ਆ ਤਾਂ ਮੈਨੂੰ ਇਹ ਦੱਸਿਆ ਜਾਵੇ, ਮੰਤਰੀ ਜੀ ਦੱਸਣ ਵੀ ਇਹ ਕਦੋਂ ਬਣਾਈ ਆ ਤੇ ਕਦੋਂ ਇਹ ਰਿਪੋਰਟ ਦੇ ਦੂਗੀ ਔਰ ਕਦੋਂ ਇਹ ਕਿਆ ਕਹਿੰਦੇ ਆ ਕੰਮ ਆ ਜਿਹੜਾ ਇਹ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਜਵਾਬ ਦਾ ਸਵਾਦ ਹੀ ਆ ਗਿਆ ਜੀ। Thank you.
ਤਾਂ ਇਹ ਵੀ ਇਹਨਾਂ ਨੇ ਕਿਹਾ ਵੀ 2006 ਦੇ ਵਿੱਚ ਗਮਾਡਾ ਹੋਂਦ ਵਿੱਚ ਆਇਆ ਹੈ। ਔਰ ਮੈਨੂੰ ਇਹ ਲੱਗਦਾ ਵੀ 2006 ਤੇ ਅੱਜ 2025 ਹੋ ਗਿਆ ਹੈ, 19 ਸਾਲ ਹੋ ਗਏ ਨੇ ਗਮਾਡਾ ਬਣੇ ਨੂੰ ਤੇ ਮੇਰਾ ਸਵਾਲ ਤਾਂ ਸਿਰਫ 350 ਬੂਥ ਬਣਾਉਣ ਦਾ, ਬੂਥ ਵੀ ਨਹੀਂ, ਬੂਥਾਂ ਤੋਂ ਵੀ ਛੋਟੀ ਹੁੰਦੀ ਹੈ ਕਿ ਖੋਖੇ ਵਾਲਿਆਂ ਨੂੰ ਦਿੰਦੇ ਆ। 5 ਫੁੱਟ ਜਾਂ 6 ਫੁੱਟ ਬਾਈ 8 ਫੁੱਟ ਦੀ ਇੱਕ ਜਗ੍ਹਾ ਹੁੰਦੀ ਹੈ ਜਿਹੜੀ ਉਹਨੂੰ ਬਣਾ ਕੇ ਦਿੱਤੀ ਜਾਂਦੀ ਆ। ਤੇ 350 ਬੂਥ ਬਣਾਉਣ ਵਾਸਤੇ ਖੋਖਿਆਂ ਦੀ ਜਗ੍ਹਾ 19 ਸਾਲ ਲੱਗ ਗਏ ਤੇ ਹੋਰ ਅੱਗੇ ਕਿੰਨਾ ਕੁ ਸਾਲ ਹੋਰ ਲੱਗਣੇ ਨੇ? ਇੱਕ ਤਾਂ ਇਹ ਮੇਰਾ ਸਵਾਲ ਹੈ ਮੰਤਰੀ ਜੀ।
ਜੀ।
ਦੂਸਰਾ ਸਵਾਲ ਇਹ ਹੈ ਵੀ ਇਹਨਾਂ ਨੇ ਕਮੇਟੀ ਬਣਾਤੀ।
ਜੀ।
ਬਹੁਤ ਧੰਨਵਾਦ। ਇਹ ਕਮੇਟੀ ਕਦੋਂ ਬਣੀ? ਇਹ ਕਮੇਟੀ ਨੇ ਕਦੋਂ ਆਪਣੀ ਰਿਪੋਰਟ ਦੇਣੀ ਆ? ਇਹਦੇ ਵਿੱਚ ਕੋਈ ਇਹਦਾ ਜ਼ਿਕਰ ਨਹੀਂ ਕੀਤਾ ਗਿਆ। ਮੈਂ ਜਦੋਂ ਸਾਡੀ ਸਰਕਾਰ ਬਣੀ ਸੀ ਸਪੀਕਰ ਸਾਹਿਬ, 15/5 ਨੂੰ, 15/5/22 ਨੂੰ ਪਹਿਲਾ ਲੈਟਰ ਪਾਇਆ। ਫਿਰ ਉਹ ਤੋਂ ਬਾਅਦ 6 ਲੈਟਰ ਮੈਂ ਡਿਪਾਰਟਮੈਂਟ ਨੂੰ ਭੇਜੇ ਬਕਾਇਦਾ, ਸੱਤ, ਜਿਹਦਾ ਕੋਈ ਜਵਾਬ ਨਹੀਂ ਆਇਆ ਹੈਗਾ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਬਈ ਲੈਟਰਾਂ ਦੇ ਜਵਾਬ, ਅਸੀਂ ਲੈਟਰ ਪਾਉਂਦੇ ਹਾਂ ਡਿਪਾਰਟਮੈਂਟਾਂ ਦੇ ਵਿੱਚ, ਲੇਕਿਨ ਜਵਾਬ ਦੇਣ ਦਾ ਕੋਈ ਰਿਵਾਜ ਨਹੀਂ ਰਿਹਾ ਜਾਂ ਰਿਵਾਜ ਹੈ ਹੀ ਨਹੀਂ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ। ਮਤਲਬ
ਉਹਦੇ ਬਾਰੇ ਤੁਸੀਂ ਮੈਨੂੰ ਦੱਸੋ, ਜਵਾਬ ਮੈਂ ਲੈ ਕੇ ਦੇਊਂ।
ਠੀਕ ਹੈ।
ਤੇ ਬਾਕੀ ਆਪਾਂ ਮੰਤਰੀ ਤੋਂ ਪੁੱਛ ਲੈਂਦੇ ਹਾਂ।
ਧੰਨਵਾਦ। ਤੇ ਪੰਜ ਛੇ ਮੈਂ ਲੈਟਰ ਪਾਏ ਤੇ ਮੈਨੂੰ ਉਹਦਾ ਕੋਈ ਜਵਾਬ ਨਹੀਂ ਦਿੱਤਾ ਗਿਆ। ਤੇ ਕਮੇਟੀ ਜੇ ਬਣਾਈ ਆ ਤਾਂ ਮੈਨੂੰ ਇਹ ਦੱਸਿਆ ਜਾਵੇ, ਮੰਤਰੀ ਜੀ ਦੱਸਣ ਵੀ ਇਹ ਕਦੋਂ ਬਣਾਈ ਆ ਤੇ ਕਦੋਂ ਇਹ ਰਿਪੋਰਟ ਦੇ ਦੂਗੀ ਔਰ ਕਦੋਂ ਇਹ ਕਿਆ ਕਹਿੰਦੇ ਆ ਕੰਮ ਆ ਜਿਹੜਾ ਇਹ ਸ਼ੁਰੂ ਹੋਣ ਦੀ ਸੰਭਾਵਨਾ ਹੈ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਮੰਤਰੀ ਜੀ ਵੀ ਇੱਥੇ ਇਹ ਜਿੰਨੇ 350 ਬੂਥ ਨਹੀਂ, 350 ਦੀ ਜਗ੍ਹਾ ਇੱਥੇ 700-800 ਬੂਥ ਬਣਨੇ ਨੇ। ਇਹ 350 ਬੰਦੇ ਜਿਹੜੇ ਉੱਥੇ ਜਿਨ੍ਹਾਂ ਨੇ ਮੋਹਾਲੀ ਵਸਾਇਆ ਹੈ, 40 ਸਾਲ ਪਹਿਲਾਂ, 50 ਸਾਲ ਪਹਿਲਾਂ ਸ਼ੁਰੂ ਹੋਇਆ ਸੀ ਮੋਹਾਲੀ, ਜਿਨ੍ਹਾਂ ਨੇ ਮੋਹਾਲੀ ਵਸਾਇਆ ਹੈ, ਉਹਨਾਂ ਨੂੰ ਆਪਾਂ ਦੇ ਕੇ ਛੋਟੇ ਬੂਥ, ਉਦੋਂ ਬਿਨਾਂ ਵੀ ਰੈਵਨਿਊ ਆਪਾਂ ਕਮਾ ਸਕਦੇ ਹਾਂ ਗਮਾਡਾ ਵਾਲੇ। ਘੱਟੋ ਘੱਟ 300-400 ਬੂਥ ਹੋਰ ਵਾਧੂ ਬਣ ਸਕਦਾ ਉੱਥੇ, ਬਹੁਤ ਕੀਮਤੀ ਜਗ੍ਹਾ ਹੈ। ਔਰ ਮੈਨੂੰ ਇਹ ਲੱਗਦਾ ਵੀ ਇਹ ਵੀ ਲੋਕ ਨੇ ਜਿਹੜੇ ਜਿਨ੍ਹਾਂ ਨੇ ਖੋਖੇ ਲਏ, ਜਿਹੜੇ ਖੋਖੇ ਵਾਲੇ ਨੇ, ਉਹ ਵੀ ਪੈਸੇ ਦੇਣ ਨੂੰ ਰੀਜ਼ਨੇਬਲ ਤਿਆਰ ਨੇ। ਸੋ ਮੇਰੀ ਬੇਨਤੀ ਹੈ ਵੀ ਇਹ ਮੈਨੂੰ ਦੱਸਿਆ ਜਾਵੇ ਵੀ ਇਹ ਕਦੋਂ ਕੁ ਤੱਕ, ਕਮੇਟੀ ਕਦੋਂ ਬਣੀ ਹੈ ਤੇ ਕਦੋਂ ਤੱਕ ਇਹ ਕਮੇਟੀ ਹੈ ਜਿਹੜੀ ਇਹ ਆਪਣੀ ਰਿਪੋਰਟ ਦੇ ਦੂ।
Thank you. ਮੰਤਰੀ ਜੀ, ਕੋਈ ਟਾਈਮਲਾਈਨ ਹੈਗੀ ਹੈ?
ਲਿਖਿਆ ਜੀ ਸਾਰਾ।
ਜੀ।
ਐਸਏਐਸ ਨਗਰ ਸ਼ਹਿਰ ਦਾ ਵਿਕਾਸ ਪਿਛਲੇ 50-60 ਸਾਲ ਦੇ ਤੋਂ ਵੱਧ ਸਮੇਂ ਤੋਂ ਚੱਲ ਰਿਹਾ ਹੈ। ਸ਼ਹਿਰ ਦਾ ਵਿਕਾਸ ਸਮੇਂ-ਸਮੇਂ ਦੇ ਅਲੱਗ-ਅਲੱਗ ਅਦਾਰਿਆਂ ਵੱਲੋਂ ਕੀਤਾ ਜਾਂਦਾ ਰਿਹਾ ਹੈ, ਜਿਵੇਂ ਕਿ ਸਭ ਤੋਂ ਪਹਿਲਾਂ ਸ਼ਹਿਰ ਦਾ ਵਿਕਾਸ ਪੰਜਾਬ ਹਾਊਸਿੰਗ ਬੋਰਡ ਵੱਲੋਂ ਕੀਤਾ ਜਾਂਦਾ ਸੀ। ਉਸ ਉਪਰੰਤ ਸਾਲ 1995 ਵਿੱਚ ਪੰਜਾਬ ਅਰਬਨ ਅਤੇ ਪਲੈਨਿੰਗ ਅਤੇ ਵਿਕਾਸ ਅਥਾਰਟੀ ਪੁੱਡਾ ਹੋਂਦ ਵਿੱਚ ਆਈ ਅਤੇ ਮੋਹਾਲੀ ਸ਼ਹਿਰ ਦਾ ਵਿਕਾਸ ਪੁੱਡਾ ਅਥਾਰਟੀ ਵੱਲੋਂ ਕੀਤਾ ਜਾਂਦਾ ਰਿਹਾ। ਇਸ ਉਪਰੰਤ 2006 ਵਿੱਚ ਮੋਹਾਲੀ ਸ਼ਹਿਰ ਦਾ ਸੁਚਾਰੂ ਤਰੀਕੇ ਨਾਲ ਵਿਕਾਸ ਕਰਨ ਲਈ ਗ੍ਰੇਟਰ ਮੋਹਾਲੀ ਏਰੀਆ ਵਿਕਾਸ ਅਥਾਰਟੀ ਗਮਾਡਾ ਦਾ ਗਠਨ ਕੀਤਾ ਗਿਆ ਹੈ। ਸ਼ਹਿਰ ਦੇ ਵਿਕਾਸ ਲਈ ਗਮਾਡਾ ਵੱਲੋਂ ਸਮੇਂ-ਸਮੇਂ ਤੇ ਭੂਮੀ ਅਕਵਾਇਰ ਕਰਦੇ ਹੋਏ, ਪਲੈਨਿੰਗ ਨਾਲ ਡਿਵੈਲਪਮੈਂਟ ਕਰਦੇ ਹੋਏ ਸ਼ਹਿਰ ਵਸਾਇਆ ਗਿਆ ਹੈ। ਫੇਸ 1 ਅਤੇ ਫੇਸ 7 ਵਿੱਚ ਖੋਖਾ ਮਾਰਕੀਟ ਸੰਬੰਧੀ ਦੱਸਣਯੋਗ ਹੈ ਕਿ ਇਹ ਸਾਈਟਾਂ ਗਮਾਡਾ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਦੀਆਂ ਮੌਜੂਦ ਸਨ ਅਤੇ ਇਹਨਾਂ ਸਾਈਟਾਂ ਦੇ ਕਬਜ਼ਕਾਰਾਂ ਵੱਲੋਂ ਛੋਟੇ ਆਰਜੀ ਤੌਰ ਤੇ ਖੋਖੇ ਬਣਾ ਕੇ ਆਪਣੇ ਕਾਰੋਬਾਰ ਕੀਤਾ ਜਾਂਦਾ ਸੀ। ਇਸ ਸਮੇਂ ਗਮਾਡਾ ਹੋਂਦ ਵਿੱਚ ਆਇਆ ਤਾਂ ਇਹਨਾਂ ਸਾਈਟਾਂ ਸੰਬੰਧੀ ਰਿਕਾਰਡ ਮੁਕੰਮਲ ਤਰੀਕੇ ਨਾਲ ਗਮਾਡਾ ਨੂੰ ਟਰਾਂਸਫਰ ਨਹੀਂ ਹੋਇਆ। ਇਸ ਦੀ ਪੂਰੀ ਡਿਟੇਲ ਰਿਕਾਰਡ ਵਿੱਚ ਮੌਜੂਦ ਨਹੀਂ ਹੈ, ਪਰੰਤੂ ਇਹ ਵੀ ਦੱਸਣਯੋਗ ਹੈ ਕਿ ਮੌਕੇ ਦੇ ਫੇਸ 1
ਅੱਛਾ, ਆਪਣਾ ਉਹਨਾਂ ਦੇ ਤਾਂ ਦੋ ਹੀ ਗੱਲ ਹੈ।
ਇਹ
ਇੱਕ ਤਾਂ ਕਦੋਂ ਤੱਕ ਕਰ ਦਿਓਗੇ ਜੀ?
ਇਹਨਾਂ ਨੂੰ
ਤੇ ਕਮੇਟੀ ਕਦੋਂ ਤੱਕ ਰਿਪੋਰਟ ਦੇ ਦੂਗੀ ਜੀ? ਜੀ ਜੀ।
ਜੇ ਮਾਨਯੋਗ ਮੈਂਬਰ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ ਕਿ ਥੋੜੇ ਟਾਈਮ ਪਹਿਲਾਂ ਹੀ ਇਹ ਕਮੇਟੀ ਜਿਹੜੀ ਬਣਾਈ ਗਈ ਹੈ, ਪਰ 5-7 ਮਹੀਨੇ ਵਿੱਚ ਇਹਨਾਂ ਦਾ ਸਾਰਾ ਜਿਹੜਾ ਰਿਜ਼ਲਟ ਹੈ, ਇਹਨਾਂ ਦੇ ਸਾਹਮਣੇ ਇਹਨਾਂ ਨੂੰ ਦੱਸਿਆ ਜਾਊਗਾ।
ਜੀ।
ਪੂਰੀ ਸਰਕਾਰ ਇਸ ਕੰਮ ਦੇ ਉੱਤੇ ਕੰਮ
thank you. ਆਹ ਤਾਂ ਸਵਾਦ ਹੀ ਆ ਗਿਆ ਜੀ। Thank you, thank you. ਲੈ, ਉਹਨਾਂ ਨੇ ਧੰਨਵਾਦ ਵੀ ਕਰਤਾ ਨਾਲ ਹੀ ਪਹਿਲਾਂ ਹੀ।